ਚਾਚਾ, ਅੱਗੇ ਦੇਖ ਲੈ, ਹੱਥੀਂ ਕੁੱਪ ਬੰਨ੍ਹਦੇ ਹੁੰਦੇ ਸੀ।
ਦੇਖ ਲੈ ਵੀ ਦੋ ਦੋ, ਤਿੰਨ ਤਿੰਨ ਕੁੱਪ ਬੰਨ੍ਹਣੇ ਅਸੀਂ, ਤਿੰਨ ਵੀ, ਦੋ ਤਾਂ ਪੱਕੇ ਹੀ ਤੇ ਨਾ। ਕੁੱਪ ਬੰਨ੍ਹਦੇ ਹੁੰਦੇ ਸੀ, ਤੂੜੀ ਸੁੱਟਣੀ ਕੁੱਪ ਦੇ ਵਿੱਚ। ਡੰਗਰ ਲਿਆ ਲਿਆ ਕੇ ਤਾਏ ਨੇ ਭਰੀ ਜਾਣੇ। ਤੁਹਾਡੇ ਭਾਪੇ ਨੇ ਕੁੱਪ 'ਚ ਵੜ ਜਾਣਾ, ਮੈਂ ਲਿਆ ਕੇ ਵਿੱਚ ਸੁੱਟ ਦੇਣੇ ਡੰਗਰ। ਫੇਰ ਬੇੜ ਫੜ ਕੇ ਬਾਹਰ ਲਾ ਦੇਣੇ, ਡੰਗਾ ਮਗਰ ਬੰਨ੍ਹੀ ਜਾਣਾ। ਆਪ ਅੱਗੇ ਏਦਾਂ ਹੀ ਕੰਮ ਕਰਦੇ।
ਅੱਗੇ ਬੇੜਾਂ ਬੰਨ੍ਹਦੇ ਸੀ, ਹੁਣ ਤਾਰ ਬੰਨ੍ਹਦੇ ਆ।
ਹੁਣ ਤਾਰਾਂ, ਅੱਗੇ ਬੇੜ ਵੱਟ ਕੇ ਰੱਖਣੀ। ਆਹ ਜਿਹੜੀਆਂ ਬੇੜਾਂ ਭਰੀਆਂ ਨਹੀਂ ਹੁੰਦੀਆਂ, ਉਹ ਵੀ ਬੇੜ ਵੱਟ ਲੈਣੀ ਦੋਹਰੀ ਕਰਕੇ।
ਆਹੋ।
ਏਦਾਂ ਹੀ ਪਹਿਲਾ ਜ਼ਮਾਨਾ ਥਾ ਭਾਈ।
ਵਧੀਆ ਸੀ, ਨਾਲੇ ਰਲ ਮਿਲ ਕੇ ਕੰਮ ਕਰ ਲੈਣਾ, ਪਤਾ ਵੀ ਨਹੀਂ ਸੀ ਲੱਗਦਾ ਜਦੋਂ ਇਕੱਠੇ ਰਲ ਮਿਲ ਕੇ ਕੰਮ ਕਰਦੇ ਸੀ, ਕਿਹੜੇ ਵੇਲੇ ਕੰਮ ਨਿੱਬੜ ਜਾਂਦਾ ਸੀ।
ਸਾਰੇ ਬੰਦੇ ਆਪ ਜ਼ਿਮੀਂਦਾਰ ਆਪਣੇ ਏਦਾਂ ਹੀ ਕਰਦੇ ਹੁੰਦੇ ਸੀ ਆਪੋ ਆਪਣੇ ਕੰਮ।
ਇੱਕ ਦੂਜੇ ਨਾਲ ਕਰਾ ਦਿੰਦੇ ਸੀ।
ਹੋਰ।
ਬਰਕਤਾਂ ਸੀ ਉਦੋਂ ਚਾਚਾ।
ਬਹੁਤ, ਬਹੁਤ। ਐਵੇਂ ਜ਼ਿਮੀਂਦਾਰ ਆਪੋ ਆਪਣੇ ਕੰਮ ਸਾਰੇ ਕਰਦੇ ਸੀ ਘਰਾਂ ਦੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫੇਰ ਤੋਂ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਸ਼ਾਮ ਦਾ ਟਾਈਮ ਸੀ, ਅਸੀਂ ਆਏ ਸੀ ਧਾਰਾਂ ਕੱਢਣ ਤੇ ਉੱਧਰ ਸਾਡੇ ਅੱਜ ਕੁੱਪ ਬੰਨ੍ਹਣ ਵਾਲੇ ਆਏ ਹੋਏ ਆ, ਕੁੱਪ ਬਣ ਰਿਹਾ ਆ ਤੇ ਤੁਹਾਨੂੰ ਅਸੀਂ ਉਹ ਦਿਖਾਉਂਦੇ ਆ ਵੀ ਕੁੱਪ ਕਿੱਦਾਂ ਬਣਦਾ, ਕਿੰਨੀ ਮਿਹਨਤ ਨਾਲ ਤਿਆਰ ਹੁੰਦਾ ਆ। ਪਹਿਲਾਂ ਤਾਂ ਸਾਰੇ ਆਪੇ ਬਣਾ ਲੈਂਦੇ ਸੀ, ਜਿੱਦਾਂ ਸਾਡੇ ਚਾਚਾ ਜੀ ਨੇ ਦੱਸਿਆ ਆ। ਜਦੋਂ ਤੁਹਾਡਾ ਸਮਾਂ ਸੀ, ਉਦੋਂ ਤੋਂ ਆਪੇ ਕੁੱਪ ਸਾਰੇ ਬੰਨ੍ਹਦੇ ਹੁੰਦੇ ਸੀ ਨਾ?
ਉਹ ਰਲ ਮਿਲ ਕੇ ਕਰੀ ਜਾਂਦੇ ਸੀਗੇ ਉਦੋਂ ਸਾਰੇ ਕੰਮ। ਹੁਣ ਸਾਰੇ ਬਾਹਰ ਅੰਦਰ ਚੱਲ ਗਏ ਆ, ਹੁਣ ਇਕੱਲੇ ਇਕੱਲੇ ਬੰਦੇ ਰਹਿ ਗਏ ਆ। ਕੰਮ ਹੁੰਦਾ ਵੀ ਹੈ ਨਹੀਂ ਹੱਥੀਂ ਹੁਣ ਇੰਨਾ।
ਨਾਲੇ ਹੁਣ ਕੰਮ ਜ਼ਿਆਦਾ ਵਧਿਆ ਵਾ।
ਕੰਮ ਜ਼ਿਆਦੇ, ਅੱਗੇ ਥੋੜ੍ਹੇ ਥੋੜ੍ਹੇ ਕੰਮ ਹੁੰਦੇ ਸੀ ਤੇ ਆਪੇ ਸਾਰੇ ਰਲ ਮਿਲ ਕੇ ਕਰ ਲਈਦੇ ਸੀਗੇ। ਤੇ ਪਹਿਲਾਂ ਇੱਕ ਦਾ ਕਰ ਲਿਆ, ਫਿਰ ਦੂਏ ਦਾ ਕਰ ਲੈਣਾ, ਫਿਰ ਤੀਏ ਦਾ, ਰਲ ਮਿਲ ਕੇ
ਰਲ ਮਿਲ ਕੇ ਸਾਰੇ ਇੱਕ ਦੂਜੇ ਦਾ ਕਰਾ ਦਿੰਦੇ ਸੀ, ਹੱਥੋਂ ਹੱਥੀਂ ਕੰਮ ਹੋ ਜਾਂਦੇ ਸੀ।
ਹਾਂ। ਹੁਣ ਫਿਰ ਇਕੱਲੇ ਇਕੱਲੇ ਹੈਗੇ, ਕੰਮ ਹੁੰਦੇ ਆਪ ਬੰਦੇ ਲਾਉਣੇ ਪੈਂਦੇ ਲੇਬਰ ਤੇ।
ਜਿਹਦੇ ਘਰ ਅੱਗੇ ਕੰਮ ਹੁੰਦਾ ਸੀ, ਉਹਦੇ ਘਰ ਕਹਿਣਾ ਜੇ ਰੋਟੀ ਉਹਦੇ ਘਰ ਖਾਣੀ ਹੈ, ਨਾਲ ਕਹਿਣਾ ਬੜੀ ਹੱਦ ਕੜਾਹ ਬਣਾ ਲਿਓ, ਹੈ ਨਾ? ਬਸ ਇੱਦਾਂ ਖਾਣ ਪੀਣ ਦਾ ਚਾਅ ਹੁੰਦਾ ਸੀ, ਰੋਟੀ ਪਾਣੀ ਵਧੀਆ ਕਹਿਣਾ ਬਣਾ ਲਿਓ ਤਾਂ ਉੱਥੇ
ਕਈ ਦਿਨ ਲੱਗ ਜਾਂਦੇ ਸੀ, 15-15 ਦਿਨ ਤੂੜੀ ਤਾੜੀ ਬੰਨ੍ਹੀ ਜਾਣੀ, ਚੱਕੀ ਜਾਣੀ, ਪਹਿਲਾਂ ਗਾਹੀ ਜਾਣੀ। ਤੇ ਹੁਣ ਤਾਂ 2 ਦਿਨਾਂ 'ਚ ਕੰਮ ਮੁੱਕ ਜਾਂਦਾ।
ਮੌਸਮ ਖਰਾਬ ਹੋ ਜਾਂਦਾ ਆ ਫਿਰ ਤਾਂ
ਕੰਬਾਈਨ ਨੇ ਵੱਢ ਕੇ 2 ਘੰਟੇ ਚੱਲ ਜਾਣਾ, ਮਗਰੋਂ ਤੂੜੀ ਰੀਪਰ ਨਾਲ ਬਣਾ ਕੇ ਲਿਆਉਣੀ ਆ ਤੇ ਉਹ ਆ ਕੇ ਸੁੱਟ ਦਿਓ ਬਸ। ਬੰਦੇ ਲਾ ਕੇ ਤਾਂ ਕੁੱਪ 'ਚ ਪਵਾ ਲੈਣੀ ਆ, ਨਹੀਂ ਕੁੱਪ ਹੈ ਤਾਂ ਅੰਦਰ ਪਾਉਣੀ ਤਾਂ ਅੰਦਰ ਬਣੀ ਉਹ।
ਦੇਖ ਲਓ, ਇਹ ਪਸ਼ੂਆਂ ਦਾ ਖਾਣਾ ਆ, ਪਸ਼ੂਆਂ ਦੇ ਖਾਣੇ ਲਈ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਆ। ਆਹ ਹੁਣ ਜਿਹੜੀ ਤਾਰ ਬੰਨ੍ਹਦੇ ਅੱਗੇ, ਜਿਹੜੀ ਇਹ ਬੇੜਾਂ ਆਪਾਂ ਆਪਣੀ ਕਣਕ ਬੰਨ੍ਹੀ ਤੇ ਉਹਨੇ ਬੰਨ੍ਹ ਲੈਂਦੇ ਸੀ।
ਬੇੜਾਂ ਨਾਲ ਜਾਂ ਸਰਵਾੜ ਦੀਆਂ ਬੇੜਾਂ ਵੱਟ ਲੈਣੀਆਂ, ਪਰਾਲੀ ਦੀਆਂ ਵੱਟ ਲੈਣੀਆਂ, ਉਹ ਬੇੜਾਂ ਨਾਲ।
ਕਾਕਾ ਪਰੇ ਰਹਿ।
ਪਹਿਲਾਂ ਉਹਨਾਂ ਨਾਲ ਭਰੀਆਂ ਬੰਨ੍ਹੀ ਜਾਣੀਆਂ, ਫਿਰ ਉਹਨਾਂ ਕੁੱਪਾਂ ਨਾਲ ਹੀ ਵੱਟ ਕੇ ਤੇ ਬੰਨ੍ਹ ਦੇਣਾ, ਕੁੱਪ ਬੰਨ੍ਹ ਦੇਣਾ ਬੇੜਾਂ ਨਾਲ ਹੀ।
ਖਰਚੇ ਵੀ ਵਧੇ ਹੋਏ ਆ ਹੁਣ ਤਾਰਾਂ ਤੂਰਾਂ ਦੇ। ਅੱਗੇ ਜਿਹੜਾ ਉਹ ਸਮਝ ਲਓ ਜੇ ਕਣਕ ਵੱਢ ਹੋ ਜਾਂਦੀ, ਵੇਸਟ ਹੀ ਹੁੰਦੀਆਂ ਸੀ ਬੇੜਾਂ, ਉਹੀ ਕੁੱਪ ਦੁਆਲੇ ਲਾ ਲੈਂਦੇ ਸੀਗੇ।
ਹੁਣ ਬੇੜਾਂ ਲਿਆਂਦੀਆਂ ਆ ਜਿਹੜੀਆਂ 13 ਰੁਪਏ, 30 ਰੁਪਏ ਕਿੱਲੋ ਮਿਲਦੀਆਂ ਬੇੜਾਂ।
ਅੱਗੇ ਹੱਥੀਂ ਵੱਟਦੇ ਹੁੰਦੇ ਸੀ।
ਇੱਕ ਖੇਤ ਦੀਆਂ 30 ਕਿੱਲੋ ਬੇੜਾਂ ਲਿਆਇਆ।
ਤਾਂ ਭਰੀਆਂ ਮਸੀਂ ਬੱਝੀਆਂ, ਫਿਰ ਵੀ ਭਾਂਤ ਘਟ ਗਈਆਂ ਵਿੱਚ। ਤੇ ਹੁਣ ਉਹ ਬੇੜਾਂ ਜੇ ਸੰਭਾਲ ਕੇ ਰੱਖਾਂਗੇ ਤਾਂ ਅਗਲੇ ਸਾਲ ਕੰਮ ਆ ਜਾਣਗੀਆਂ। ਜੇ ਏਦਾਂ ਬਾਹਰ ਸੁੱਟ ਸੁੱਟ ਦਿੱਤੀਆਂ ਤਾਂ ਖਰਾਬ ਹੋ ਜਾਣਗੀਆਂ, ਭਿੱਜ ਭੁੱਜ ਕੇ, ਧੁੱਪ ਨਾਲ ਕੁਛ।
ਅਰਮਾਨ ਦੇਖਦਾ ਆ ਵੀ ਕਿੱਦਾਂ ਕੰਮ ਹੁੰਦਾ ਆ।
ਅੱਗੇ ਕੰਮ ਇੱਦਾਂ ਕਰਦੇ ਸੀ ਆਪ ਹੱਥੀਂ ਕੰਮ ਕਰਨੇ, ਮਿਹਨਤ ਬਹੁਤ ਸੀਗੀ।
ਇਹ ਵੀ ਕੰਮ ਔਖਾ ਹੀ ਆ।
ਔਖਾ ਹੀ ਆ, ਮਿਹਨਤ, ਇਹ ਵੀ ਤਾਂ ਮਿਹਨਤ ਹੀ ਆ ਵਿਚਾਰੇ, ਦੇਖ ਤਾਂ ਇਹ ਵੀ ਮਿਹਨਤ ਹੀ ਕਰਦੇ ਆ।
ਪਰ ਹੁਣ ਦੇਖੋ ਦੇਖੀ ਇੱਕ ਦੂਜੇ ਦੀ ਟੌਰ ਵਾ, ਬੰਦਿਆਂ ਤੇ ਕੰਮ ਕਰਾਉਣਾ, ਆਪ ਕਰਨਾ, ਘੁੰਮੀ ਜਾਣਾ।
ਹਾਂ, ਹੁੰਦਾ ਵੀ ਨਹੀਂ ਹੋਣਾ ਕੋਈ ਵੀ ਕੰਮ ਆ, ਹੁਣ ਇਹਨਾਂ ਦੇ ਸਪੁਰਦ ਹੀ ਆ ਸਾਰਾ ਕੁਛ।
ਹੁਣ ਨਵਾਂ ਨਿਆਣਾ ਤਾਂ ਕੋਈ ਕਰਕੇ ਨਹੀਂ ਖੁਸ਼। ਨਵੇਂ ਨਿਆਣੇ ਤੇ ਇਹ ਆ ਬਾਹਰ ਨੂੰ ਜਾਣਾ, ਬਾਹਰ ਨੂੰ।
ਬਸ।
ਬਾਹਰ ਜਾ ਕੇ ਲੋਕਾਂ ਦਾ ਕੰਮ
ਮਿਹਨਤ ਕਰਨੀ ਹੋਵੇ, ਸਭ ਕੁਛ ਇੱਥੇ ਬਹੁਤ ਕੁਛ ਆ। ਲੈਕਚਰ ਬਹੁਤ ਦੇ ਹੋ ਗਿਆ ਹੁਣ ਇਸ ਗੱਲ ਦੇ ਉੱਤੇ, ਤੇ ਹੁਣ ਉਹਨਾਂ ਨੂੰ ਲੱਗ ਗਈ ਸੀ ਭੁੱਖ ਤੇ ਰੋਟੀ ਦਾ ਟਾਈਮ ਹੋ ਗਿਆ। ਪਰਮਵੀਰ ਪਕਾਉਂਦੀ ਸੀ ਰੋਟੀਆਂ, ਤੇ ਹੁਣ ਫਿਰ ਉਹਨਾਂ ਨੂੰ ਉੱਥੇ ਰੋਟੀ ਫੜਾ ਕੇ ਆਵਾਂਗੇ, ਫਿਰ ਰੋਟੀ ਖਾ ਕੇ ਚੱਲ ਜਾਊਗੇ। ਤੇ ਬਾਕੀ ਜਿਹੜਾ ਰਹਿੰਦਾ ਕੰਮ ਹੋਊਗਾ, ਕੱਲ੍ਹ ਨੂੰ ਆ ਕੇ ਕਰੂਗੇ। ਕੱਲ੍ਹ ਨੂੰ ਵੀ ਸ਼ਾਮ ਨੂੰ ਆ ਕੇ ਕਰਨਾ ਉਹਨਾਂ ਨੇ, ਦਿਨੇ ਕਿਸੇ ਹੋਰ ਪਾਸੇ ਕੰਮ ਹੋਊਗਾ ਉਹਨਾਂ ਨੂੰ, ਉੱਥੇ ਕਰੂਗੇ, ਫਿਰ ਸ਼ਾਮ ਨੂੰ ਆ ਕੇ ਕਰੂਗੇ, ਕਿਉਂਕਿ ਠੰਡਾ ਹੁੰਦਾ ਹੈ ਸ਼ਾਮ ਨੂੰ। ਤੇ ਹੁਣ ਸ਼ਾਮ ਨੂੰ ਫਿਰ ਆ ਕੇ ਕੁੱਪ ਕਰੂਗੇ ਰੈਡੀ ਉਹ। ਉੱਥੇ ਭਾਵੇਂ ਪੱਧਰੇ ਬਹਿ ਕੇ ਖਾ ਲਵੋ, ਜਿੱਥੇ ਪਸ਼ੂ ਉੱਥੇ ਅੱਛਾ।
ਜੇ ਆਹੋ ਉੱਥੇ ਬਹਿਣਾ, ਪੱਲੀ ਵਿਛਾਉਣੀ ਤਾਂ ਉੱਧਰ ਵਿਛਾ ਲਓ, ਜਾਂ ਇੱਥੇ ਬਹਿਣਾ ਤਾਂ ਇੱਥੇ ਬਹਿ ਜਾਓ।
ਉੱਥੇ ਵੀ ਸਾਫ਼ ਹੋ ਜਾਏਗਾ। ਆਹ ਇੱਥੇ ਸਾਫ਼ ਹੈ। ਹਾਂ, ਰੋਟੀ ਤੋਂ ਬਾਅਦ ਸ਼ੱਕਰ ਖਾ ਲਿਓ, ਗਲਾ ਸਾਫ਼ ਹੋ ਜਾਂਦਾ ਹੈ ਨਾ।
ਤੇ ਕਹੂੰਗੇ ਕਿ ਆਹ ਦੇਖੋ ਜੀ, ਕਿੱਦਾਂ ਕੰਮ करते हैं।
ਹਾਂ, ਏਦਾਂ ਹੀ ਆ ਕੰਮ, ਬਾਹਰ ਜਿਹੜਾ ਬੰਦਾ ਜਾਂਦਾ, ਕੰਮ ਏਦਾਂ ਹੀ ਕਰਨਾ ਪੈਂਦਾ, ਮਿਹਨਤ।
ਪਰਦੇਸ ਬੰਦਾ ਕਿੱਦਾਂ
ਮਿਹਨਤ ਕਰਕੇ ਵੀ ਰੋਟੀ ਦਾਲ ਬਹਿ ਜਾ, ਬਾਹ ਕੇ ਆ ਕੌਲੀਆਂ ਦੀ ਦਾਲ ਸਬਜ਼ੀ ਜਿੰਨੀ ਵੀ ਖਾਣੀ ਪਾ ਲਓ। ਬਸ ਮਿੱਠੇ ਦਾ ਖਾ ਲਿਓ।
ਤੁਹਾਨੂੰ ਵੀ ਪਰਮਾਤਮਾ ਰਾਜੀ ਖੁਸ਼ੀ ਰੱਖੇ, ਸਾਲ ਬਾਅਦ ਤੁਸੀਂ ਆਵੋ ਤਾਂ ਆਪਣਾ ਕਰੋ।
नहीं, नहीं। 50 भी होगा तो चल जाना।
ਲਓ ਜੀ, ਹੁਣ ਅਗਲੀ ਸਵੇਰ ਹੋ ਗਈ ਆ ਤੇ ਪੁੰਨੀ ਸਾਹਿਬ ਲੱਗ ਪਏ ਆ ਬਾਜਰਾ ਬੀਜਣ ਲਈ ਖੇਤ ਤਿਆਰ ਕਰਨ। ਕਣਕ ਜਿੱਥੇ ਸੀਗੀ ਵੱਢੀ ਤੇ ਹੁਣ ਤੂੜੀ ਉੱਥੋਂ ਚੱਕ ਹੋ ਗਈ ਆ, ਖੇਤ ਵਿਹਲਾ ਹੋ ਗਿਆ ਸੀ ਤੇ ਕਹਿੰਦੇ ਲੱਗਦੇ ਹੱਥ ਵੀ ਖੇਤ ਵਾਹ ਕੇ ਇੱਥੇ ਪਸ਼ੂਆਂ ਲਈ ਪੱਠੇ ਬੀਜ ਦਿੰਦੇ ਆ। ਤੇ ਜਦ ਨੂੰ ਪਹਿਲੇ ਆ ਹਰਾ ਮੁੱਕੂਗਾ ਤੇ ਪੱਠੇ ਹੋ ਜਾਊਗੇ ਉਹਨਾਂ ਦੇ ਖਾਣ ਵਾਸਤੇ। ਤੇ ਉਹ ਫੇਰ ਆ ਗਏ ਆ ਸਵੇਰੇ, ਰਾਤੀਂ ਚਲ ਗਏ ਸੀਗੇ ਰੋਟੀ ਪਾਣੀ ਖਾ ਕੇ, ਤੇ ਹੁਣ ਫੇਰ ਉਹ ਕੰਟੀਨਿਊ ਆਪਣਾ ਕੰਮ ਸ਼ੁਰੂ ਕਰੂ। ਲਓ ਜੀ, ਹੁਣ ਦੇਖ ਲਓ, ਸ਼ਾਮ ਪੈ ਗਈ ਆ, ਉਹ ਆਪਣੀ ਤੂੜੀ ਕੁੱਪ 'ਚ ਭਰੀ ਜਾਂਦੇ ਆ ਤੇ ਇੱਧਰ ਬਾਜਰਾ ਵੀ ਬੀਜ ਹੋ ਗਿਆ ਆ। ਤਾਂ ਬਾਜਰਾ ਤਾਂ ਚਲੋ ਹੁਣੇ ਬੀਜਿਆ, ਫੇਰ ਨਹੀਂ, ਹੋਰ ਕੰਮ ਕਰ ਲਿਆ ਸੀ, ਸਵੇਰੇ ਵਾਹਿਆ ਸੀਗਾ ਤੇ ਹੁਣ ਬੀਜ ਦਿੱਤਾ ਆ। ਤੇ ਇੱਧਰ ਕੁੱਪ ਵੀ ਸਾਡਾ ਤਿਆਰ ਹੋ ਚੁੱਕਾ ਆ, ਥੋੜ੍ਹਾ ਹੀ ਰਹਿ ਗਿਆ ਆ। ਫਿਰ ਹੁਣ ਥੋੜ੍ਹੀ ਜਿਹੀ ਤੂੜੀ ਪਾ ਕੇ ਫਿਰ ਉੱਪਰੋਂ ਬੰਨ੍ਹ ਦਊਗੇ ਇਹ। ਇਹ ਕੁੱਪ ਦੀ ਵੀਡੀਓ ਬਣਾਉਣ ਦਾ ਮਤਲਬ ਇਹ ਸੀਗਾ ਵੀ ਪਤਾ ਲੱਗ ਸਕੇ ਵੀ ਕਿੰਨੀ ਮਿਹਨਤ ਹੁੰਦੀ ਆ ਦੁੱਧ ਪੀਣ 'ਚ, ਹੈ ਨਾ। ਦੁੱਧ ਪੀਣਾ ਬਹੁਤ ਸੌਖਾ ਆ, ਤਾਂ ਦੇਖੋ 2 ਦਿਨ ਹੋ ਗਏ ਕੁੱਪ ਬੱਝਦੇ ਨੂੰ ਤੇ ਮਿਹਨਤ ਜਿਹੜੀ ਆ ਕਿੰਨੀ ਲੱਗਦੀ ਆ। ਤੇ ਕਈ ਲੋਕ ਕਹਿ ਦਿੰਦੇ ਆ ਵੀ ਦੁੱਧ ਮਹਿੰਗਾ ਬਹੁਤ ਆ। ਦੇਖੋ, ਦੁੱਧ ਕੋਈ ਮਹਿੰਗਾ ਨਹੀਂ ਹੈਗਾ, ਮਿਹਨਤ ਬਹੁਤ ਲੱਗਦੀ ਆ, ਖਰਚਾ ਬਹੁਤ ਹੁੰਦਾ ਆ। ਤੇ ਕਿਸਾਨ ਦੀ ਫੇਰ ਮੈਂ ਉਹੀ ਕਹੂੰਗੀ ਵੀ ਕਦਰ ਕਰਨੀ ਚਾਹੀਦੀ ਆ ਕਿਸਾਨ ਦੇ ਕਿੱਤੇ ਦੀ, ਭਾਵੇਂ ਉਹ ਦੁੱਧ ਦਾ ਹੋਵੇ, ਚਾਹੇ ਖੇਤੀਬਾੜੀ ਦਾ ਹੋਵੇ, ਇਹ ਸਾਰਾ ਕੁਛ ਕਿਸਾਨ ਦੀ ਬਦੌਲਤ ਹੀ ਆ। ਤੇ ਹੁਣ ਆਹ ਜਿਹੜੇ ਕੰਮ ਹੋ ਰਹੇ ਆ, ਪਹਿਲਾਂ ਮੈਂ ਦੱਸਿਆ ਸਾਰੇ ਹੱਥੀਂ ਕੰਮ ਹੁੰਦੇ ਸੀਗੇ, ਸਾਡੇ ਸਿਆਣੇ ਆਪ ਹੀ ਇਹ ਸਾਰੇ ਕੰਮ ਹੱਥਾਂ ਨਾਲ ਕਰਦੇ ਰਹੇ ਆ। ਤੇ ਹੁਣ ਦੇ ਬੱਚਿਆਂ ਨੂੰ ਦੇਖਣਾ ਚਾਹੀਦਾ ਵੀ ਸਾਡੇ ਸਿਆਣੇ ਇਹ ਕਿੱਦਾਂ ਹੱਥੀਂ ਕੰਮ ਕਰਦੇ ਸੀ। ਇਹਨਾਂ ਵੱਲ ਦੇਖ ਕੇ ਇੱਦਾਂ ਲੱਗਦਾ ਆ ਵੀ ਜਿੱਦਾਂ ਇਹਨਾਂ ਲੋਕਾਂ ਨੇ ਸਾਡੇ ਬਜ਼ੁਰਗਾਂ ਤੋਂ ਵਿਰਸਾ ਖੋਹ ਲਿਆ ਹੋਵੇ। ਹੈ ਵੀ ਇੱਦਾਂ ਹੀ ਖੋਹਣ ਵਾਲੀ ਗੱਲ ਆ ਵਿਰਸਾ। ਬਾਕੀ ਕਲਾ ਕਿਸੇ ਦੇ ਪਿਓ ਦੀ ਨਹੀਂ ਹੁੰਦੀ ਹੈਗੀ, ਕੋਈ ਵੀ ਕਰ ਸਕਦਾ ਆ। ਤੇ ਲਓ ਜੀ, ਕੁੱਪ ਬਣ ਕੇ ਤਿਆਰ ਆ। ਤੇ ਤੁਸੀਂ ਹੁਣ ਕੁੱਪ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਵੀ ਕਰ ਦਿਓ ਸਬਸਕ੍ਰਾਈਬ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ thank you ਜੀ।